ਕਾਲੀ ਨਾ ਪਾਇਓ।
ਬੋਲੀਵੁੱਡ ਕਲਾਕਾਰ ਸੰਜੇ ਦੱਤ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੇ ਤੇ ਇਸ ਮੌਕੇ ਉਹਨਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਤੇ ਗੁਰਬਾਣੀ ਦਾ ਆਨੰਦ ਵੀ ਮਾਣਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੰਜੇ ਦੱਤ ਨੇ ਕਿਹਾ ਕਿ ਉਹ ਪੰਜਾਬ ਆਏ ਹਨ ਅਤੇ ਉਹਨਾਂ ਦਾ ਆਪਣਾ ਇਹ ਪੰਜਾਬ ਹੈ। ਪੰਜਾਬ ਦੇ ਵਿੱਚ ਆ ਕੇ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਤੇ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਇੱਥੋਂ ਦੇ ਲੋਕਾਂ ਦਾ ਕਾਫੀ ਪਿਆਰ ਮਿਲਿਆ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
बहुत अच्छा लग रहा है। हम लोग शूटिंग करने आए हैं और मतलब कि यहाँ आना बहुत बहुत ज़रूरी है, माथा टेकने और बाबा के दर्शन करने, और बहुत अच्छा लगता है। अमृतसर बहुत प्यारी जगह है। ਪੰਜਾਬ ਸਾਡਾ ਸਟੇਟ ਹੈਗਾ, ਪੰਜਾਬ ਨਾਲ ਪਿਆਰ ਹੈ ਸਾਡਾ।
संजू बाबा, आपके पिताजी काफी देर राजनीति से जुड़े हैं, आपका कोई विचार बनता है?
ਮੈਨੂੰ ਮਾਫ ਕਰ ਦਿਓ ਯਾਰ।
संजू बाबा, आप शूटिंग के लिए यहाँ पर पहुंचे हैं और कौन क्या प्रोजेक्ट क्या है और किस पर फिल्म बन रही है?
ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ। ਅਦਿੱਤਿਆ ਧਾਰ ਡਾਇਰੈਕਟਰ ਹੈਗਾ, ਰਣਵੀਰ ਸਿੰਘ ਹੈਗਾ, ਅਸੀਂ ਸਭ ਹੈਗੇ ਨੇ। ਬਹੁਤ ਐਕਸ਼ਨ ਪਿਕਚਰ ਹੈਗੀ, ਐਕਸ਼ਨ ਇਮੋਸ਼ਨ, ਬਹੁਤ ਚੰਗੀ ਪਿਕਚਰ ਹੈ।
आज
ਹਾਂਜੀ, ਜਲੇਬੀ ਖਾਵਾਂਗਾ ਤੇ ਥੋੜੀ ਜਿਹੀ ਲੱਸੀ ਪੀਵਾਂਗਾ, ਪਨੀਰ ਦੇ ਟਿੱਕੇ, ਆਏ ਹਾਏ, ਮਜ਼ਾ ਆ ਜਾਂਦਾ ਇੱਥੇ। ਅੰਮ੍ਰਿਤਸਰ ਦਾ ਖਾਣਾ ਤੇ ਬੱਲੇ ਬੱਲੇ ਹੈ।
संजू बाबा, रूहानी का केंद्र है।
ਆਪਾਂ ਸਾਹਮਣੇ ਚੱਲ ਜਾਣਾ ਥੋੜਾ ਯਾਰ, ਉਧਰੋਂ ਕਰਵਾ ਦੋ ਆਪਾਂ ਇਧਰੋਂ ਲਾਈਟ ਲਾਈਟ ਇਧਰੋਂ।
ਨੰਨੂ ਜੀ, ਨੰਨੂ ਜੀ, ਕਾਲੀ ਨਾ ਪਾਇਓ।
ਰੋਹਿਤ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ,
ਥੋੜਾ ਥੋੜਾ ਖੁੱਲਾ ਕਰ ਦਿਓ, ਫੋਟੋ ਕਰਵਾ ਲੈਣ ਉਹਨਾਂ ਨੂੰ।
ਸੰਜੇ ਸਰ
ਯਾਰ, ਇੱਕ ਮਿੰਟ।
ਤੁਸੀਂ ਮਾੜਾ ਜਿਹਾ ਸਾਈਡ ਕਰੋ। ਸੰਜੇ ਸਰ, ਯਾਰ ਮੋਬਾਈਲ ਪਰੇ ਕਰ ਲੈ।
ਭਾਜੀ, ਪਿੱਛੇ ਭਾਬੀ ਹੈ।
ਹੋ ਗਈ, ਹੋ ਗਈ, ਹੋ ਗਈ।